ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਵਿਆਹ ਨਿਸ਼ਚਿਤ ਹੋਇਆ ਬਸੰਤ ਪੰਚਮੀ ਦੇ ਦਿਨ। ਇਤਿਹਾਸ ਕਹਿੰਦਾ ਰਿਸ਼ਤਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਨਿਸ਼ਚਿਤ ਕਰ ਦਿੱਤਾ ਆਪਣੀ ਹਯਾਤੀ ਵਿੱਚ। ਛੋਟੀ ਉਮਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਰਿਸ਼ਤਾ ਪੱਕਾ ਕਰ ਦਿੱਤਾ। ਸੰਗਤ ਲਾਹੌਰ ਦੀ ਸੀ, ਰਿਸ਼ਤਾ ਪੱਕਾ ਹੋ ਗਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਸ਼ਹਾਦਤ ਦੇਣੀ ਪਈ। ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੀ ਉਮਰ 9 ਸਾਲ ਦੀ ਸੀ। 9 ਸਾਲ ਦੀ ਉਮਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। 1675 ਈਸਵੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ। ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤੱਖ ਗੱਦੀ ਤੇ ਵਿਰਾਜਮਾਨ ਹੋਏ। ਥੋੜੇ ਸਾਲ ਲੰਘ ਗਏ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਮਰ ਵਿਆਹ ਦੇ ਯੋਗ ਹੋਈ ਤਾਂ ਮਾਤਾ ਗੁਜਰੀ ਜੀ ਨੂੰ ਸੰਗਤ ਨੇ ਬੇਨਤੀ ਕੀਤੀ, ਮਾਤਾ ਜੀ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗੋਬਿੰਦ ਰਾਏ ਮਹਾਰਾਜ ਦੀ ਮਾਂ ਵੀ ਤੁਸੀਂ ਤੇ ਪਿਓ ਵੀ ਤੁਸੀਂ ਹੋ, ਉਮਰ ਵਿਆਹ ਦੇ ਯੋਗ ਹੈ, ਹੁਣ ਕਿਰਪਾ ਕਰੋ ਜਿਹੜਾ ਰਿਸ਼ਤਾ ਕੀਤਾ ਹੋਇਆ, ਜੇ ਤੁਹਾਡੀ ਆਗਿਆ ਹੋਏ ਵਿਆਹ ਦੇ ਦਿਨ ਬੰਨ੍ਹ ਲਈਏ। ਮਾਂ ਗੁਜਰੀ ਨੂੰ ਬਹੁਤ ਖੁਸ਼ੀ ਹੋਈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਕਿੰਨਿਆਂ ਸਾਲਾਂ ਬਾਅਦ ਘਰ ਵਿੱਚ ਖੁਸ਼ੀ ਆਉਣ ਲੱਗੀ ਹੈ। ਸੰਗਤ ਇਕੱਠੀ ਕੀਤੀ, ਮਾਮਾ ਕਿਰਪਾਲ ਚੰਦ ਜੀ ਨੂੰ ਸੱਦਿਆ। ਮਾਮਾ ਕਿਰਪਾਲ ਚੰਦ ਜੀ ਨੂੰ ਸੱਦ ਕੇ ਵਿਆਹ ਦਾ ਦਿਨ ਨਿਸ਼ਚਿਤ ਕਰ ਦਿੱਤਾ। ਬਸੰਤ ਪੰਚਮੀ ਵਿਆਹ ਦਾ ਦਿਨ। ਔਰ ਸਾਧ ਸੰਗਤ ਲਾਹੌਰ ਤੋਂ ਕੁੜਮ ਆਏ ਹੋਏ ਸਨ। ਜਦੋਂ ਵਿਆਹ ਦਾ ਵਹਿ ਕੇ ਦਿਨ ਬੰਨਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕਹੇ, ਭਾਈ ਅਸੀਂ ਬਰਾਤ ਲੈ ਕੇ ਲਾਹੌਰ ਨਹੀਂ ਆ ਸਕਦੇ। ਮਹਾਰਾਜ, ਬਰਾਤ ਤਾਂ ਲਾਹੌਰ ਹੀ ਲਿਆਉਣੀ ਪੈਣੀ ਹੈ। ਪਾਤਸ਼ਾਹ ਨੇ ਕਿਹਾ, ਨਹੀਂ ਭਾਈ, ਪਹਾੜੀਆਂ ਨਾਲ ਨਿੱਤ ਕੋਈ ਨਾ ਕੋਈ ਜੰਗ ਯੁੱਧ ਰਹਿੰਦੀ ਹੈ, ਸਾਡੇ ਕੋਲ ਵਕਤ ਨਹੀਂ ਕਿ ਅਨੰਦਪੁਰ ਸਾਹਿਬ ਛੱਡ ਕੇ ਅਸੀਂ ਕਈ ਦਿਨਾਂ ਵਾਸਤੇ ਬਰਾਤ ਲੈ ਕੇ ਲਾਹੌਰ ਜਾਈਏ। ਐ ਲਾਹੌਰ ਨਿਵਾਸੀਓ, ਵਿਆਹ ਅਨੰਦਪੁਰ ਸਾਹਿਬ ਹੀ ਹੋਵੇਗਾ, ਅਸੀਂ ਲਾਹੌਰ ਹੀ ਅਨੰਦਪੁਰ ਸਾਹਿਬ ਦੀ ਜੂਹ 'ਚ ਵਸਾ ਦਾਂਗੇ, ਤੁਸੀਂ ਸਾਰਾ ਪਰਿਵਾਰ ਸੰਗਤ ਨੂੰ ਸੱਦਾ ਦਿਓ। ਪਾਤਸ਼ਾਹ ਨੇ ਥਾਂ ਨਿਸ਼ਚਿਤ ਕੀਤੀ। ਜਿਹੜੀ ਜਗ੍ਹਾ ਉੱਤੇ ਪਾਤਸ਼ਾਹ ਨੇ ਪਹਾੜੀ ਉੱਤੇ ਵਿਆਹ ਨਿਸ਼ਚਿਤ ਕੀਤਾ, ਉਹ ਜਗ੍ਹਾ ਦਾ ਨਾਮ ਅੱਜ ਗੁਰਦੁਆਰਾ ਗੁਰੂ ਕਾ ਲਾਹੌਰ ਬਣਿਆ ਹੋਇਆ। ਪਾਤਸ਼ਾਹ ਨੇ ਕਿਹਾ, ਲਾਹੌਰ ਇੱਥੇ ਹੀ ਵਸਾਵਾਂਗੇ, ਪਰ ਭਾਈ ਉਹਦਾ ਨਾਮ ਗੁਰੂ ਕਾ ਲਾਹੌਰ ਹੋਏਗਾ। ਵਿਆਹ ਲਾਹੌਰ ਹੀ ਹੋਣਾ, ਪਰ ਉਸ ਲਾਹੌਰ ਨਹੀਂ, ਇੱਥੇ ਗੁਰੂ ਦੇ ਲਾਹੌਰ ਹੋਏਗਾ। ਸਾਰੀ ਸੰਗਤ ਰਿਸ਼ਤੇਦਾਰ ਸੱਦ ਲਏ ਗਏ। ਵਿਆਹ ਪੰਚਮੀ ਤੋਂ ਇੱਕ ਮਹੀਨਾ ਪਹਿਲਾਂ ਸਾਧ ਸੰਗਤ, ਉੱਥੇ ਮਠਿਆਈਆਂ ਬਣਨੀਆਂ ਸ਼ੁਰੂ ਹੋ ਗਈਆਂ, ਮੇਲੇ ਲੱਗਣੇ ਸ਼ੁਰੂ ਹੋ ਗਏ। ਅੱਜ ਵੀ ਜਦੋਂ ਤੁਸੀਂ ਦਰਸ਼ਨ ਕਰੋਗੇ, ਬਸੰਤ ਪੰਚਮੀ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਅੱਜ ਵੀ ਮਠਿਆਈਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਵੀ ਇੱਕ ਮਹੀਨਾ ਪਹਿਲਾਂ ਸਾਧ ਸੰਗਤ ਕਲਮਾਂ ਵਾਲੇ ਮੋੜ ਤੋਂ ਗੁਰੂ ਕੇ ਲਾਹੌਰ ਤੱਕ ਮੇਲਾ ਲੱਗਣਾ ਸ਼ੁਰੂ ਹੋ ਜਾਂਦਾ। ਕਦੇ ਦਰਸ਼ਨ ਕਰਕੇ ਵੇਖਿਓ, ਕਲਮਾਂ ਵਾਲੇ ਮੋੜ ਤੋਂ ਲੈ ਕੇ ਸਾਧ ਸੰਗਤ ਮੀਲਾਂ ਦੇ ਮੀਲ ਮੇਲਾ ਲੱਗਿਆ, ਦੋਵਾਂ ਪਾਸੇ ਦੁਕਾਨਾਂ ਬਣੀਆਂ ਨੇ। 36 ਪ੍ਰਕਾਰ ਦੀ ਮਠਿਆਈ ਜਿਹੜੀ ਹੈ ਉਹ ਤਿਆਰ ਹੁੰਦੀ ਹੈ ਗੁਰੂ ਕੇ ਲੰਗਰ ਵਿੱਚ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਮਾਂ ਨਿਸ਼ਚਿਤ ਕਰ ਦਿੱਤਾ, ਸੰਗਤ ਆ ਕੇ ਵਸ ਗਈ। ਉਸ ਜਗ੍ਹਾ ਵਾਸਤੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਵਿਆਹਣ ਤੁਰ ਪਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਧੰਨ ਮਾਤਾ ਭੂਆ ਰਿਸ਼ਤੇ ਵਿੱਚ ਮਾਤਾ ਵੀਰੋ ਜੀ ਆਏ, ਕਿਉਂਕਿ ਪੰਜ ਭਰਾਵਾਂ ਦੀ ਇੱਕੋ ਹੀ ਭੈਣ ਸੀ ਮਾਤਾ ਵੀਰੋ। ਪੰਜ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟੱਲ ਰਾਏ ਜੀ, ਬਾਬਾ ਸੂਰਜਮਲ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਬੀਬੀ ਵੀਰੋ ਆਪਣੇ ਭਤੀਜੇ ਦੇ ਵਿਆਹ ਤੇ ਆਏ ਤੇ ਆਪਣੇ ਨਾਲ ਆਪਣੇ ਪਰਿਵਾਰ ਨੂੰ ਲੈ ਕੇ ਆਏ। ਪੰਜ ਪੁੱਤਰ ਵੀ ਨਾਲ ਆਏ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ 'ਚ ਪੰਜ ਪਾਂਡਵ ਕਿਹਾ ਕਰਦੇ ਸਨ, ਬਾਬਾ ਜੀਤਮਲ ਜੀ, ਬਾਬਾ ਸੰਗੋ ਸ਼ਾਹ। ਪਾਤਸ਼ਾਹ ਨੇ ਕਿਹਾ, ਦੱਸੋ ਭਾਈ ਬਰਾਤੇ ਕਿੰਨੇ ਕਿੰਨੇ ਜਾਣਾ ਹੈ? ਉਹ ਪੰਜਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਅਸੀਂ ਪੰਜਾਂ ਨੇ ਜਾਣਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਪੰਜਾਂ ਨੂੰ ਆਪਣੇ ਭੂਆ ਦੇ ਪੰਜਾਂ ਪੁੱਤਰਾਂ ਨੂੰ ਨਾਲ ਲੈ ਕੇ ਗਏ। ਧੰਨ ਮਾਤਾ ਗੁਜਰੀ ਜੀ ਨਾਲ ਗਏ, ਭੂਆ ਮਾਤਾ ਵੀਰੋ ਜੀ ਨਾਲ ਗਏ। ਪੂਰੀ ਬਰਾਤ ਅਨੰਦਪੁਰ ਸਾਹਿਬ ਤੋਂ ਚੱਲੀ। ਅੱਜ ਵੀ ਨਗਰ ਕੀਰਤਨ ਦੇ ਰੂਪ ਵਿੱਚ ਉਸੇ ਤਰ੍ਹਾਂ ਸੰਗਤ ਜਾਂਦੀ ਹੈ। ਤੇ ਜਦੋਂ ਸਾਧ ਸੰਗਤ ਗੁਰੂ ਕੇ ਲਾਹੌਰ ਪਹੁੰਚਣਾ ਸੀ, ਜਿਹੜੀ ਜਗ੍ਹਾ ਉੱਤੇ ਉਸ ਵਕਤ ਦੀ ਰਸਮ ਸਿਹਰਾਬੰਦੀ ਹੋਈ, ਅੱਜ ਉਹ ਜਗ੍ਹਾ ਉੱਤੇ ਗੁਰਦੁਆਰਾ ਸਿਹਰਾ ਸਾਹਿਬ ਹੈ। ਸੰਗਤ ਭਾਵਨਾ ਨਾਲ ਉੱਥੇ ਸਿਹਰਾ ਚੜਾਉਂਦੀ ਹੈ। ਉਹ ਜਗ੍ਹਾ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਿਹਰਾਬੰਦੀ ਕਰਕੇ ਘੋੜੇ ਤੇ ਸਵਾਰ ਹੋ ਕੇ ਗਏ। ਕਹਿੰਦੇ ਨੇ ਐਸੇ ਨਗਾਰੇ ਨਫੀਰੀਆਂ, ਖੁਸ਼ੀ ਦਾ ਮਾਹੌਲ, ਸੰਗਤ ਸ਼ਰਧਾ ਭਾਵਨਾ ਪਿਆਰ ਤੇ ਖੁਸ਼ੀ ਵਿੱਚ ਗਾ ਰਹੀ ਸੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੰਗਤਾਂ ਪਿਆਰ ਵਿੱਚ ਗਾ ਰਹੀਆਂ ਸਨ ਗੁਰੂ ਦੇ ਸ਼ਬਦ। ਆਵੋ ਸੱਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ। ਐਸਾ ਪ੍ਰੇਮ ਅੰਦਰ ਬਣਿਆ ਸਾਧ ਸੰਗਤ ਕਿ ਗੁਣ ਜੰਜ ਲਾੜੇ ਨਾਲ ਸੋਹੈ, ਪਰਖ ਮੋਹਣੀਆਂ ਲਿਆ। ਵਰ ਪਾਇਆ ਪੁਰਖ ਅਗੰਮ ਗੋਚਰ, ਸਦ ਨਵਤਨ ਬਾਲ ਸੁਹੇਲੀ।
ਬਿਨਵੰਤ ਨਾਨਕ ਬਿਨ ਨਾਮ ਹਰ ਕੈ, ਸਦਾ ਫਿਰਤ ਦੁਹੇਲੀ। ਸੰਗਤ ਪਿਆਰ ਵਿੱਚ ਖੁਸ਼ੀਆਂ ਦੇ ਸ਼ਬਦ। ਤੇ ਕਹਿੰਦੇ ਹਨ, ਜਿਸ ਘੋੜੇ ਤੇ ਸਤਿਗੁਰੂ ਸਵਾਰ ਸਨ, ਐਸੇ ਚਾਅ ਤੇ ਉਲਾਸ ਵਿੱਚ ਉਹ ਘੋੜਾ ਆਇਆ। ਖੁਸ਼ੀ ਵਿੱਚ ਆ ਕੇ ਸਾਧ ਸੰਗਤ ਉਸ ਘੋੜੇ ਨੇ ਪਹਾੜੀ ਵਿੱਚ ਐਸਾ ਪੈਰ ਮਾਰਿਆ, ਉੱਥੋਂ ਪਾਣੀ ਦਾ ਚਸ਼ਮਾ ਫੁੱਟਿਆ। ਅੱਜ ਉਸ ਜਗ੍ਹਾ ਉੱਤੇ ਪੌੜ ਸਾਹਿਬ ਹੈ, ਪਾਣੀ ਉਸੇ ਪਹਾੜੀ ਚੋਂ ਸਿੰਮਦਾ। ਉੱਤੋਂ ਸਾਧ ਸੰਗਤ ਥੋੜੇ ਗਜ ਪਿੱਛੇ ਪਹਾੜੀਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਰਪਾ ਕਰਕੇ ਇਸ ਧਰਤੀ ਨੂੰ ਭਾਗ ਲਾਇਆ, ਇਸ ਪਹਾੜੀ ਉੱਤੇ ਨਗਰ ਵਸਾ ਕੇ ਵਿਆਹਣ ਆਏ ਹੋ। ਮਹਾਰਾਜ ਜਿਹਦੇ ਘਰ ਵਿੱਚ ਵਿਆਹ ਹੋਵੇ ਨਾ, ਉਹ ਵਧਾਈ ਦਿੰਦਾ। ਮਹਾਰਾਜ ਤੁਸੀਂ ਤਾਂ ਗੁਰੂ ਹੋ, ਦੀਨ ਦੁਨੀ ਦੇ ਪਾਤਸ਼ਾਹ ਹੋ, ਫਿਰ ਛੋਟੀ ਮੋਟੀ ਵਧਾਈ ਨਹੀਂ, ਜੋ ਅਸੀਂ ਮੰਗੀਏ ਸਤਿਗੁਰੂ ਤੁਹਾਨੂੰ ਉਹ ਦੇਣਾ ਪੈਣਾ। ਨਾਲੇ ਤੁਹਾਡੀਆਂ ਸੰਗਤਾਂ ਗਾ ਰਹੀਆਂ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਨਾਲੇ ਤੁਹਾਡੀ ਸੰਗਤ ਗਾ ਰਹੀ ਹੈ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਪਾਤਸ਼ਾਹ ਅੱਜ ਕਿਰਪਾ ਕਰੋ, ਜੇ ਅਸੀਂ ਧਨ ਦੌਲਤ ਪੈਸਾ ਮੰਗਿਆ ਉਹ ਮੁੱਕ ਜਾਣਾ, ਅਸੀਂ ਇਸ ਪਹਾੜੀ ਦੇ ਰਹਿਣ ਵਾਲੇ ਲੋਕਾਂ, ਆਉਣ ਵਾਲੀਆਂ ਪੀੜ੍ਹੀਆਂ ਦਾ ਭਲਾ ਮੰਗਣਾ। ਮਹਾਰਾਜ ਕਿਰਪਾ ਕਰੋ, ਪਾਣੀ ਦੀ ਬੜੀ ਦਿੱਕਤ ਹੈ, ਪਾਤਸ਼ਾਹ ਇਸ ਜਗ੍ਹਾ ਉੱਤੇ ਪਾਣੀ ਬਖਸ਼ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਜਾਓ ਤਰਵੈਣੀ ਵਾਲਾ ਜਲ ਮਿਲੇਗਾ ਇੱਥੇ। ਕਹਿੰਦੇ ਮਹਾਰਾਜ ਤਿੰਨ ਨਦੀਆਂ ਦਾ ਜਲ ਕਿਵੇਂ? ਕਹਿੰਦੇ ਤਰਵੈਣੀ ਵਾਲਾ ਜਲ ਮਿਲੇਗਾ। ਉੱਥੇ ਪਾਤਸ਼ਾਹ ਨੇ ਆਪਣੇ ਹੱਥ ਵਿੱਚ ਜਿਹੜਾ ਬਰਸ਼ਾ ਕਿਰਪਾਨ ਸ੍ਰੀ ਸਾਹਿਬ ਸੀ, ਉਹ ਬਰਸ਼ੇ ਨਾਲ ਤਿੰਨ ਟੱਕ ਪਹਾੜੀ ਵਿੱਚ ਮਾਰੇ, ਉਹਦੇ ਵਿੱਚੋਂ ਅੱਜ ਤਿੰਨ ਥਾਵਾਂ ਤੋਂ ਪਾਣੀ ਸਿੰਮਦਾ, ਉਹਦਾ ਨਾਮ ਵੀ ਗੁਰਦੁਆਰਾ ਤਰਵੈਣੀ ਸਾਹਿਬ ਰੱਖਿਆ ਹੋਇਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜਿਸ ਜਗ੍ਹਾ ਉੱਤੇ ਆਨੰਦ ਕਾਰਜ ਹੋਇਆ, ਉਹ ਪੌੜੀਆਂ ਚੜ੍ਹ ਕੇ ਗੁਰਦੁਆਰਾ ਹੈ, ਕਦੇ ਵਕਤ ਬਣੇ ਉੱਥੇ ਦਰਸ਼ਨ ਕਰਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਆਨੰਦ ਕਾਰਜ ਹੋਏ, ਸੰਗਤ ਸ਼ਰਧਾ ਪਿਆਰ ਨਾਲ ਗਾ ਰਹੀ ਸੀ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੀ ਯਾਦ ਹੈ, ਉਹ ਸਦਾ ਹੀ ਵਸੰਤ ਵਿੱਚ ਰਹਿੰਦੇ ਨੇ, ਸਦਾ ਹੀ ਖਿੜੇ ਰਹਿੰਦੇ ਨੇ, ਉਹਨਾਂ ਦੇ ਘਰ ਵਿੱਚ ਸਦਾ ਹੀ ਸੁੱਖ ਰਹਿੰਦਾ। ਪਰ ਸ਼ਰਤ ਇੱਕ ਹੈ, ਗੁਰੂ ਤੇ ਵਿਸ਼ਵਾਸ ਹੋਵੇ, ਅੰਦਰ ਭਰੋਸਾ ਹੋਵੇ। ਫਿਰ ਪਾਤਸ਼ਾਹ ਨੇ ਲਿਖ ਕੇ ਦਿੱਤਾ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਤੂੰ ਅੰਦਰੋਂ ਵਿਸ਼ਵਾਸ ਰੱਖੀ, ਜੋ ਚਾਹੀਦਾ ਉਹ ਗੁਰੂ ਕੋਲੋਂ ਮਿਲਦਾ। ਇੱਕ ਵਾਰ ਧਿਆਨ ਟਿਕਾ ਕੇ ਸਾਰੇ ਪੜੋ। ਥਿਰ ਘਰ ਵੈਸੋ ਹਰ ਜਨ ਪਿਆਰੇ ਥਿਰ ਘਰ ਵੈਸੋ, ਹਰ ਜਨ ਪਿਆਰੇ ਥਿਰ ਘਰ ਵੈਸੋ। ਥਿਰ ਘਰ ਵੈਸੋ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮ ਸਤਿਗੁਰ ਤੁਮਰੇ ਕਾਜ ਸਵਾਰੇ। ਪਰ ਸ਼ਰਤ ਹੈ ਕੋਈ ਗੁਰੂ ਤੇ ਭਰੋਸਾ ਰੱਖੇ। ਹੁਣ ਉਹ ਰੁੱਤ ਸ਼ੁਰੂ ਹੋਣੀ ਹੈ ਜਦੋਂ ਸਾਧ ਸੰਗਤ ਝੜੀ ਹੋਈ ਸੁੱਕੀ ਹੋਈ ਬਨਸਪਤੀ ਵਿੱਚ ਹਰਿਆਲੀ ਪੈਦਾ ਹੋਣੀ। ਹੁਣ ਕੁਰੰਬਲਾਂ ਕੱਲ੍ਹ ਤੋਂ ਫੁੱਟਣਗੀਆਂ, ਚਾਰ ਚੁਫੇਰੇ ਫੁੱਲ ਤੇ ਫਲ ਨਜ਼ਰ ਆਉਣਗੇ, ਫਲਾਂ ਵਾਲੇ ਦਰਖਤਾਂ ਨੂੰ ਬੂਰ ਪੈਣ ਲੱਗ ਜਾਣੇ, ਫੁੱਲਾਂ ਵਾਲਿਆਂ ਦੀਆਂ ਕੁਰੰਬਲਾਂ ਫੁੱਟ ਜਾਣਗੀਆਂ, ਚਾਰ ਚੁਫੇਰੇ ਇੱਕ ਬਨਸਪਤੀ ਮਿੱਠਾ ਜਿਹਾ ਮੌਸਮ ਸ਼ੁਰੂ ਹੋ ਜਾਣਾ, ਉਹਨੂੰ ਬਸੰਤ ਦੀ ਰੁੱਤ ਕਹਿੰਦੇ। ਜਿੱਥੇ ਪੱਤਝੜ ਤੋਂ ਕੱਕਰ ਦੀ ਠੰਡ ਤੋਂ ਬਾਅਦ ਇੱਕ ਫੁੱਲਾਂ ਤੇ ਫਲਾਂ ਭਰਿਆ ਖੁਸ਼ੀ ਵਾਲਾ ਮੌਸਮ ਸ਼ੁਰੂ ਹੋਣਾ, ਉਹਨੂੰ ਬਸੰਤ ਰੁੱਤ ਕਹਿੰਦੇ ਨੇ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਉਹਨਾਂ ਵਾਸਤੇ ਤਾਂ ਸਦਾ ਹੀ ਅੰਦਰ ਬਸੰਤ ਹੈ ਜਿਨ੍ਹਾਂ ਦਾ ਚਿੱਤ ਗੁਰੂ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਕੰਤ ਹੈ, ਉਹ ਤਾਂ ਸਦਾ ਹੀ ਬਸੰਤ ਵਿੱਚ ਨੇ। ਉਹਨਾਂ ਵਾਸਤੇ ਤਾਂ ਸਾਧੂ ਲਈ ਸਦਾ ਹੀ ਬਸੰਤ ਹੈ। ਸੰਤ ਵਾਸਤੇ ਤਾਂ 12 ਮਹੀਨੇ ਸਾਧ ਸੰਗਤ 24, ਉਹਦੇ ਵਾਸਤੇ 12 ਮਹੀਨੇ 30 ਦਿਨ ਬਸੰਤ ਹੀ ਬਸੰਤ ਹੈ ਜਿੱਥੇ ਰਹੇ। ਉਹਦੇ ਜੀਵਨ 'ਚ ਪੱਤਝੜ ਨਹੀਂ ਹੈ। ਆਪਣੇ ਜੀਵਨ ਵਿੱਚ ਪੱਤਝੜ ਹੈ। ਅਸੀਂ ਹਰਖ, ਸੋਗ, ਖੁਸ਼ੀ, ਗਮ, ਤੰਦਰੁਸਤੀ, ਰੋਗ, ਉਸਤਤ, ਨਿੰਦਿਆ, ਪਰ ਜਪਣ ਵਾਲਿਆਂ ਦੇ ਜੀਵਨ ਵਿੱਚ ਸਾਧ ਸੰਗਤ ਕਦੇ ਪੱਤਝੜ ਨਹੀਂ ਹੈ। ਉਹਨਾਂ ਦਾ ਜੀਵਨ ਸਦਾ ਬਸੰਤ। ਉਹ ਪੱਤਝੜ ਦੇ ਅੰਦਰ ਵੀ ਖੁਸ਼ੀ ਮਨਾਉਂਦੇ ਨੇ। ਡਾਕਟਰ ਸਰ ਇਕਬਾਲ ਲਿਖਦੇ ਨੇ, ਐ ਬੁਲਬੁਲੋ ਖਿਜ਼ਾ ਮੇਂ ਵੀ ਸ਼ੁਕਰ ਖੁਦਾ ਕਰੋ, ਪੱਤਝੜ ਵਿੱਚ ਵੀ ਰੱਬ ਦਾ ਸ਼ੁਕਰਾਨਾ ਕਰਿਆ ਕਰੋ। ਕਿਉਂ? ਤਿਨਕੇ ਕਹਾਂ ਸੇ ਲਾਓਗੀ ਫਸਲੇ ਬਹਾਰ ਮੇਂ। ਜੇ ਸਦਾ ਬਸੰਤ ਤੇ ਬਹਾਰ ਬਣੀ ਰਵੇ, ਨਵੇਂ ਪੰਛੀਆਂ ਵਾਸਤੇ ਆਲ੍ਹਣੇ ਕਿੱਥੋਂ ਬਣਨਗੇ? ਪੱਤਝੜ ਆਏਗੀ, ਟਾਹਣੀਆਂ ਸੁੱਕਣਗੀਆਂ, ਤੀਲੇ ਸੁੱਕੇ ਡਿੱਗਣਗੇ, ਤਾਈਓ ਤੀਲੇ ਚੁੱਕ ਚੁੱਕ ਕੇ ਕੋਈ ਆਲ੍ਹਣੇ ਬਣਾਏਗਾ। ਜੇ ਸਦਾ ਬਸੰਤ ਤੇ ਬਹਾਰ ਬਣੀ ਰਵੇ ਭਾਈ, ਫਿਰ ਨਵੇਂ ਆਲ੍ਹਣੇ ਪੰਛੀਆਂ ਲਈ ਕਿੱਥੋਂ ਬਣਨਗੇ? ਏਦਾਂ ਸੰਸਾਰ ਵਿੱਚ ਹਰਖ, ਸੋਗ, ਖੁਸ਼ੀ, ਗਮ, ਤੰਦਰੁਸਤੀ, ਰੋਗ, ਇਹ ਦੋਵੇਂ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰਨੇ ਜਾਏ ਮਨੁੱਖ, ਪਰ ਜਿਹੜਾ ਗੁਰੂ ਨਾਲ ਜੁੜ ਜਾਏ ਉਹਦੇ ਵਾਸਤੇ ਸਦਾ ਬਸੰਤ।
ਉਹ ਦੁੱਖ ਵਿੱਚ ਵੀ ਸੁੱਖ। ਉਹ ਫਿਰ ਜੀਵਨ ਮਨਾਉਂਦਾ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਉਹਨਾਂ ਨੂੰ ਫਿਰ ਪਾਤਸ਼ਾਹ ਨੇ ਕਿਹਾ, ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੀ ਯਾਦ ਹੈ, ਸਦਾ ਹੀ ਬਸੰਤ ਹੈ। ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ, ਸੇ ਅਹਨਿਸ ਫਿਰੈ ਜਲੰਤ। ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਕੰਤ ਗੁਰੂ ਪਿਆਰੇ ਰੱਬ ਦੀ ਯਾਦ ਨਹੀਂ, ਐ ਵੀ ਰੱਬ ਤੋਂ ਪਰਦੇਸ ਗਿਆ ਹੋਇਆ ਉਹਨਾਂ ਦਾ ਕੰਤ, ਉਹਨਾਂ ਵਾਸਤੇ ਤਾਂ ਦਿਨ ਰਾਤ ਦੁੱਖਾਂ ਵਾਲੇ ਹੀ ਆ। ਉਹਨਾਂ ਵਾਸਤੇ ਤਾਂ ਬਸੰਤ ਦੀ ਰੁੱਤ ਵੀ ਸੁਖਦਾਈ ਨਹੀਂ ਹੈ। ਇਸ ਲਈ ਜਿਨ੍ਹਾਂ ਨੂੰ ਗੁਰੂ ਯਾਦ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਦਾ ਭੈ ਹੈ, ਉਹਨਾਂ ਵਾਸਤੇ ਸਦਾ ਖੁਸ਼ੀ, ਸਦਾ ਬਸੰਤ। ਜਿੱਥੇ ਗੁਰੂ ਆ ਜਾਏ ਉੱਥੇ ਸਦਾ ਹੀ ਖੁਸ਼ੀਆਂ। ਜਿੱਥੇ ਗੁਰੂ ਹਾਜ਼ਰ ਹੈ ਉਹਦੇ ਘਰ ਵਿੱਚ ਸਦਾ ਹੀ ਸੁੱਖ। ਪਾਤਸ਼ਾਹ ਨੇ ਤਾਈਓ ਬਾਣੀ ਅੰਦਰ ਬਚਨ ਕਿਹਾ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ ਕਦੋਂ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਤੈਨੂੰ ਗੁਰੂ ਦਾ ਮੰਤਰ, ਗੁਰੂ ਦੀ ਯਾਦ ਨਾ ਭੁੱਲੇ, ਤੇਰੇ ਘਰ ਵਿੱਚ ਸਦਾ ਹੀ ਸੁੱਖ ਹੈ, ਸਦਾ ਹੀ ਸੁੱਖ ਹੈ।